ਵਿਰੋਧੀ ਧਿਰ, ਬਰਾੜ ਸਾਹਿਬ, ਇਹ ਇਲਜ਼ਾਮ ਲਾਉਂਦੀ ਹੈ ਕਿ ਚੋਣਾਂ ਧੱਕੇ ਨਾਲ ਪੱਲੇ ਪੈ ਗਈਆਂ, ਸਰਕਾਰ ਦੇ ਗਲ ਪੈ ਗਈਆਂ।
ਸਰਕਾਰ ਇਸ ਗੱਲੋਂ ਕੋਈ ਡਰਦੀ ਨਹੀਂ ਸੀ, ਕੋਈ ਕਮਜ਼ੋਰੀ ਨਹੀਂ ਸੀ। ਕੁਛ ਚੀਜ਼ਾਂ ਆ ਜਾਂਦੀਆਂ, ਇੱਕ ਮਹੀਨਾ 2 ਮਹੀਨੇ ਲੇਟ ਹੋ ਜਾਂਦੀਆਂ ਤੇ ਹਾਈ ਕੋਰਟ ਜਾਂ ਕੋਰਟ ਦੇ ਵਿੱਚ ਜਾ ਕੇ ਤਾਂ ਕੋਈ ਵੀ ਐਪਲੀਕੇਸ਼ਨ ਲਾ ਦਿੰਦਾ, ਉਹਨੇ ਸਰਕਾਰਾਂ ਨੂੰ ਹਦਾਇਤਾਂ ਕਰਨੀਆਂ ਹੁੰਦੀਆਂ। ਸਰਕਾਰ ਆਪਦੇ ਸਮੇਂ ਸਿਰ ਚੋਣਾਂ ਕਰਾਉਣ ਲਈ ਤਿਆਰ ਸੀ।
2027 ਦੀਆਂ ਵਿਧਾਨ ਸਭਾ ਚੋਣਾਂ ਦਾ ਇਹਨੂੰ ਪ੍ਰੀ ਟੈਸਟ ਵਜੋਂ ਦੇਖਿਆ ਜਾ ਸਕਦਾ ਹੈ?
ਲੋਕਾਂ ਦਾ ਜਿਹੜਾ ਫਤਵਾ ਉਹ ਸਾਡੇ ਸਾਹਮਣੇ ਆਊਗਾ। ਅਸੀਂ ਜੇ ਸਾਡੇ 'ਚ ਕੋਈ ਕਮਜ਼ੋਰੀਆਂ ਹੋਈਆਂ ਤਾਂ ਉਸ ਇਲੈਕਸ਼ਨ ਨੂੰ ਵੇਖ ਕੇ ਅਸੀਂ ਕੱਢ ਸਕਦੇ ਹਾਂ। ਸਾਡੇ ਲਈ ਇਹ ਬਹੁਤ ਵੱਡਾ ਇਮਤਿਹਾਨ ਹੋਊਗਾ। ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਐਮਸੀਆਂ ਦੇ ਕਾਗਜ਼ ਨਹੀਂ ਭਰਨ ਦਿੱਤੇ ਗਏ, ਪੰਚਾਇਤਾਂ ਦੇ ਕਾਗਜ਼ ਨਹੀਂ ਭਰਨ। ਜਿਹੜੀਆਂ ਸਰਕਾਰਾਂ ਡਰਦੀਆਂ, ਉਹ ਸਰਕਾਰਾਂ ਹੁੰਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਜਾਣ ਤੋਂ ਡਰਦੀਆਂ।
ਚਾਰ ਪਾਰਟੀਆਂ ਦੇ ਵਿੱਚੋਂ ਤੁਸੀਂ ਇਹਨਾਂ ਚੋਣਾਂ ਦੀ ਪਰਫਾਰਮੈਂਸ 4 ਸਾਲਾਂ ਦੇ ਆਧਾਰ ਨੂੰ ਦੇਖਦੇ ਹੋ ਜਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ ਉਹਦੀ ਤਿਆਰੀ ਵਜੋਂ ਦੇਖਦੇ ਹੋ?
4 ਸਾਲਾਂ ਦੀ ਜਿਹੜੀ ਕੀਤੇ ਕੰਮ ਹੈ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਉਹਨਾਂ ਲਈ ਉਸ ਆਧਾਰ 'ਤੇ ਅਸੀਂ ਵੋਟਾਂ ਮੰਗ ਰਹੇ ਹਾਂ ਤੇ ਉਹਨਾਂ ਨੂੰ ਹੀ ਆਧਾਰ ਬਣਾ ਕੇ ਅਸੀਂ ਚੋਣਾਂ ਲੜਾਂਗੇ।
ਪੰਜਾਬ ਦੇ ਵਿੱਚ 22 ਜ਼ਿਲ੍ਹਾ ਪ੍ਰੀਸ਼ਦ ਤੇ 135 ਪੰਚਾਇਤ ਸਮਿਤੀਆਂ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਨਾਮਜ਼ਦਗੀਆਂ ਹੋ ਚੁੱਕੀਆਂ ਨੇ, ਸਕਰੂਟਨੀ ਹੋ ਚੁੱਕੀ ਹੈ ਤੇ ਤਕਰੀਬਨ 3 ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਨੇ ਸਰਬਸੰਮਤੀ ਨਾਲ ਚੁਣੇ ਗਏ। ਬਹੁਤੇ ਥਾਵਾਂ ਦੇ ਉੱਤੇ ਕੁਝ ਛੁੱਟ-ਪੁੱਟ ਘਟਨਾਵਾਂ ਦੀਆਂ ਖਬਰਾਂ ਵੀ ਆਈਆਂ, ਲੇਕਿਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੁਖਦ ਗੱਲ ਇਹ ਰਹੀ ਕਿ ਭਾਵੇਂ ਸੋਸ਼ਲ ਮੀਡੀਆ ਦੇ ਉੱਤੇ ਉਨੇ ਐਕਟਿਵ ਨਹੀਂ ਜਗਦੀਪ ਸਿੰਘ ਕਾਕਾ ਬਰਾੜ, ਵਿਧਾਇਕ ਮੁਕਤਸਰ, ਪਰ ਉਹਨਾਂ ਨੇ ਖੁਦ ਜਾ ਕੇ ਔਰ ਬੀਬੀ ਬਲਜੀਤ ਕੌਰ ਜਿਹੜੇ ਮੰਤਰੀ ਨੇ, ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਸਾਡੇ ਕਿਸੇ ਵੀ ਪ੍ਰੈਸ਼ਰ ਦਾ ਜਾਂ ਸਾਡੇ ਕਿਸੇ ਬੰਦੇ ਦਾ ਜਾਂ ਕਿਸੇ ਵਿਰੋਧੀ ਧਿਰ ਦਾ ਕੋਈ ਵੀ ਕਾਗਜ਼ ਰੱਦ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਜੇਕਰ ਕਿਸੇ ਨੇ ਕੋਈ ਊਣਤਾਈ ਕੀਤੀ ਹੈ ਤਾਂ ਉਹ ਕੁਦਰਤੀ ਕੋਈ ਕਾਰਨ ਕਰਕੇ ਰੱਦ ਹੋਇਆ ਹੋਵੇ, ਉਹਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਨੇ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ, ਵਿਧਾਇਕ ਸ਼੍ਰੀ ਮੁਕਤਸਰ ਸਾਹਿਬ। Welcome ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਰਾੜ ਸਾਹਿਬ, ਭਾਵੇਂ ਸੋਸ਼ਲ ਮੀਡੀਆ ਤੇ ਤੁਸੀਂ ਘੱਟ ਐਕਟਿਵ ਹੋ, ਮੈਂ ਦੇਖ ਰਿਹਾ ਸੀਗਾ ਗੁਰਪ੍ਰੀਤ ਸਿੰਘ ਬਣਵਾਲੀ ਜਿਹੜੇ ਵਿਧਾਇਕ ਨੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਤੇ ਬੜੀ ਦੁਨੀਆ ਨੇ ਉਹਨੂੰ ਵਾਇਰਲ ਕੀਤਾ। ਉਹਨਾਂ ਨੇ ਕਿਹਾ ਕਿ ਮੇਰੇ ਕਹਿਣ ਦੇ ਬਾਵਜੂਦ ਵੀ ਜਾਂ ਮੇਰੇ ਸਮਰਥਕਾਂ ਦੇ ਕਹਿਣ ਦੇ ਬਾਵਜੂਦ ਵੀ ਕੋਈ ਵੀ ਅਧਿਕਾਰੀ, ਕੋਈ ਵੀ ਸਰਕਾਰੀ ਕਰਮਚਾਰੀ ਕਿਸੇ ਵੀ ਪ੍ਰੈਸ਼ਰ ਥੱਲੇ ਨਾ ਆਵੇ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਸਾਰਿਆਂ ਨੂੰ ਲੜਨ ਦਾ ਹੱਕ ਹੈ। ਤੇ ਤੁਹਾਡਾ ਮੈਂ ਦੇਖ ਰਿਹਾ ਸੀਗਾ ਕਿ ਆਸ-ਪਾਸ ਦੇ ਲੋਕਾਂ ਨੇ ਵੀ ਮੈਨੂੰ ਦੱਸਿਆ, ਤੁਹਾਡਾ ਪਹਿਲੀ ਨਜ਼ਰੇ ਕੀ ਓਪੀਨੀਅਨ ਸੀਗਾ ਜਦੋਂ ਬਿਗਲ ਵੱਜਿਆ ਤਾਂ ਉਮੀਦਵਾਰ ਤੁਹਾਡੇ ਕੋਲੇ ਆਉਣੇ ਸ਼ੁਰੂ ਹੋਏ ਪਾਰਟੀ ਦੇ, ਤਾਂ ਪਹਿਲੀ ਨਜ਼ਰੇ ਤੁਹਾਡਾ ਕੀ ਰਿਐਕਸ਼ਨ ਸੀਗਾ?
ਸਾਡਾ ਜਦੋਂ ਉਮੀਦਵਾਰ ਸ਼ੁਰੂ ਹੋਏ, ਸਾਨੂੰ ਇਸ ਕਰਕੇ ਉਹ ਕਿਸੇ ਚੀਜ਼ ਦੀ ਅਨਾਉਂਸ ਨਹੀਂ ਕਰਨਾ ਪਿਆ ਵੀ ਅਸੀਂ ਕਿਸੇ ਦੇ ਕਾਗਜ਼ ਕੈਂਸਲ ਨਹੀਂ ਕਰਾਵਾਂਗੇ, ਕਿਸੇ 'ਤੇ ਦਬਾਅ ਨਹੀਂ ਪਾਵਾਂਗੇ। ਉਹਦਾ ਇੱਕ ਕਾਰਨ ਸੀ। ਉਹਦਾ ਕਾਰਨ ਸੀ ਕਿ ਪੰਚਾਇਤ ਚੋਣਾਂ ਹੋਈਆਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅਤੇ ਸਾਡੇ ਕੰਨੀਓਂ ਕਿਸੇ ਵੀ ਪਾਸੇ ਇਹੋ ਜਿਹੀ ਨਹੀਂ ਪਹਿਲ ਕੀਤੀ ਗਈ। ਉਦੋਂ ਬਾਅਦ 'ਚ ਮਿਊਨਿਸਪਲ ਕਮੇਟੀ ਬਰੂ ਵਾਲੇ ਦੀਆਂ ਚੋਣਾਂ ਹੋਈਆਂ ਅਤੇ ਉਹਦੇ ਵਿੱਚ ਵੀ ਕਿਸੇ ਇੱਕ ਵਾਰਡ ਦੇ ਵਿੱਚ ਵੀ ਕਾਗਜ਼ ਕੈਂਸਲ ਨਹੀਂ ਕੀਤੇ ਗਏ। ਉਹਦਾ ਕਾਰਨ ਸੀ ਕਿ ਮੇਰੀ ਸੋਚ ਅਤੇ ਸਾਡੇ ਪਾਰਟੀ ਦੀ ਸੋਚ ਇਹ ਹੈ ਕਿ ਜੇ ਕਿਸੇ ਇਨਸਾਨ ਤੋਂ ਆਪਾਂ ਵੋਟ ਦਾ ਅਧਿਕਾਰ ਹੀ ਖੋਹ ਲੈਂਦੇ ਹਾਂ, ਕਿਸੇ ਨੂੰ ਕਾਗਜ਼ ਰਿਜੈਕਟ ਕਰਕੇ ਬਣਾ ਦਿੰਦੇ ਹਾਂ, ਕਿਸੇ ਨੂੰ ਧੱਕੇ ਨਾਲ ਉਹਦੇ ਕਾਗਜ਼ ਪਾੜੇ ਵੀ ਜਾਂਦੇ ਰਹੇ ਪਿਛਲੀਆਂ ਸਰਕਾਰਾਂ ਦੇ ਵਿੱਚ। ਇਹ ਵੀ ਹੁੰਦਾ ਸੀ ਕਿ BDO ਦਫ਼ਤਰ ਜਾਂ DC ਦਫ਼ਤਰ ਦੇ ਅੱਗੇ ਵਰਕਰਾਂ ਨੇ ਇਕੱਠੇ ਹੋ ਕੇ ਕੈਂਡੀਡੇਟਾਂ ਨੂੰ ਅੰਦਰ ਨਾ ਜਾਣ ਦੇਣਾ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ, ਇਹ ਉਸ ਸੰਵਿਧਾਨਿਕ ਹੱਕ ਨੂੰ ਜਿਹੜਾ ਆਪਣੇ ਪੁਰਾਣੇ ਬਜ਼ੁਰਗਾਂ ਨੇ ਲੜ ਕੇ ਵੋਟ ਦਾ ਹੱਕ ਲਿਆ, ਉਹਦੇ 'ਤੇ ਡਾਕਾ ਹੈ। ਅਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਕਿਸਮ ਜੋ ਆਪਾਂ ਨੂੰ ਵਿਰਾਸਤ ਦੇ ਵਿੱਚ ਮਿਲੀਆਂ ਚੀਜ਼ਾਂ, ਜੋ ਅਧਿਕਾਰ ਆਪਾਂ ਨੂੰ ਵਿਰਾਸਤ ਦੇ ਵਿੱਚ ਮਿਲੇ ਹੈ, ਉਹਨਾਂ 'ਤੇ ਕਿਸੇ ਕਿਸਮ ਦਾ ਗਲਤ ਸਟੈਪ ਚੱਕਿਆ ਜਾਵੇ ਕਿ ਉਹਨਾਂ ਨੂੰ ਨੁਕਸਾਨ ਹੋਵੇ। ਹਰੇਕ ਇਨਸਾਨ ਨੂੰ ਵੋਟ ਪਾਉਣ ਦਾ ਹੱਕ ਹੈ। ਹਾਲਾਂ ਇਹ ਵੀ ਹੈ ਕਿ ਜਿਹੜਾ ਇਨਸਾਨ ਕੋਈ ਦਬਕੇ ਦੇ ਤਹਿਤ ਕਿਸੇ ਡਰਾ ਕੇ ਧਮਕਾ ਕੇ ਵੋਟਾਂ ਲੈਂਦਾ, ਉਹ ਵੀ ਇਨਸਾਨੀਅਤ ਦੇ ਖਿਲਾਫ ਹੈ। ਜੇ ਲੋਕਾਂ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ ਤਾਂ ਵੋਟਾਂ ਲੈਣ ਦਾ ਜਿਹੜਾ ਹੱਕ ਹੈ ਉਹ ਹੱਥ ਬੰਨ੍ਹ ਕੇ ਹੈ, ਅਗਲੇ ਤੋਂ ਵੋਟ ਮੰਗ ਕੇ ਆ, ਆਪਦੇ ਕੰਮਾਂ ਦੀ ਗੱਲ ਦੱਸ ਕੇ ਹੈ, ਨਾ ਕਿ ਉਹਨਾਂ ਨੂੰ ਧਮਕੀਆਂ ਦੇ ਕੇ ਜਾਂ ਉਹਨਾਂ ਨੂੰ ਡਰਾ ਧਮਕਾ ਕੇ ਵੋਟਾਂ ਲੈਣ ਦਾ ਹੱਕ। ਚੋਣਾਂ ਤਾਂ ਪੱਲੇ ਕਿਉਂ ਪੈ ਗਈਆਂ? ਚੋਣਾਂ ਤਾਂ ਹਰੇਕ ਵਾਰੀ ਹੁੰਦੀਆਂ, ਹਰੇਕ ਸਰਕਾਰ ਦੇ ਵਿੱਚ ਗਲ ਪੈਂਦੀਆਂ ਏ।
ਉਹ ਕਹਿੰਦੇ ਹਾਈ ਕੋਰਟ ਦੀ ਡਾਇਰੈਕਸ਼ਨ।
ਜੇ ਹਰੇਕ ਸਰਕਾਰ ਚੋਣਾਂ ਕਰਾਉਂਦੀ ਹੈ, ਕਿਤੇ 2 ਮਹੀਨੇ ਅਗਾਂਹ ਹੋ ਜਾਂਦੀਆਂ, ਕਿਤੇ ਪਿਛਾਂਹ, ਉਹਨਾਂ ਦੇ ਗਲੇ ਪੈਂਦੀਆਂ ਰਹੀਆਂ ਏ। ਚੋਣਾਂ ਪਿੱਛੇ ਜੇ ਇੱਕ ਵਾਰੀ, ਮੈਨੂੰ ਯਾਦ ਨਹੀਂ, ਪੁਰਾਣੀ ਗੱਲ ਹੈ ਕਿ 11 ਸਾਲ ਪੰਚਾਇਤ ਦੀਆਂ ਚੋਣਾਂ ਨਹੀਂ ਹੋਈਆਂ ਸੀ। ਇੱਥੇ ਕਿ 11 ਸਾਲ ਲੰਘੇ, ਇੱਥੇ ਤਾਂ ਟਾਈਮ ਸਿਰ ਚੋਣਾਂ ਹੋ ਰਹੀਆਂ।
ਮੇਰੇ ਖਿਆਲ ਜਦੋਂ ਤੁਸੀਂ MC ਦੇ ਇਲੈਕਸ਼ਨ ਲੜੇ ਸੀ ਉਦੋਂ ਦੀ ਗੱਲ ਕਰਦੇ ਹੋ।
ਸ਼ਾਇਦ ਉਦੋਂ ਵੀ ਪਹਿਲਾਂ ਦੀ ਗੱਲ ਹੈ ਜੀ। ਉਦੋਂ ਵੀ ਪੰਚਾਇਤ ਦੀਆਂ ਚੋਣਾਂ 11 ਸਾਲ ਇੱਕੋ ਹੀ ਸਰਪੰਚ ਰਹੇ ਸੀ ਪਿੰਡਾਂ ਦੇ ਵਿੱਚ। ਇਸ ਕਿਸਮ ਦਾ ਜਿਹੜਾ ਰਾਜ ਹੈ ਨਾ, ਉਹ ਸਰਕਾਰਾਂ ਦੇ ਲਈ ਗਲਤੀ ਹੈ। ਸਰਕਾਰ ਇਸ ਗੱਲੋਂ ਕੋਈ ਡਰਦੀ ਨਹੀਂ ਸੀ, ਕੋਈ ਕਮਜ਼ੋਰੀ ਨਹੀਂ ਸੀ। ਕੁਛ ਚੀਜ਼ਾਂ ਆ ਜਾਂਦੀਆਂ, ਇੱਕ ਮਹੀਨਾ 2 ਮਹੀਨੇ ਲੇਟ ਹੋ ਜਾਂਦੀਆਂ ਤੇ ਹਾਈ ਕੋਰਟ ਜਾਂ ਕੋਰਟ ਦੇ ਵਿੱਚ ਜਾ ਕੇ ਤਾਂ ਕੋਈ ਵੀ ਐਪਲੀਕੇਸ਼ਨ ਲਾ ਦਿੰਦਾ, ਉਹਨੇ ਸਰਕਾਰਾਂ ਨੂੰ ਹਦਾਇਤਾਂ ਕਰਨੀਆਂ ਹੁੰਦੀਆਂ। ਸਰਕਾਰ ਆਪਦੇ ਸਮੇਂ ਸਿਰ ਚੋਣਾਂ ਕਰਾਉਣ ਲਈ ਤਿਆਰ ਸੀ।
2027 ਦੀਆਂ ਵਿਧਾਨ ਸਭਾ ਚੋਣਾਂ ਦਾ ਇਹਨੂੰ ਪ੍ਰੀ ਟੈਸਟ ਵਜੋਂ ਦੇਖਿਆ ਜਾ ਸਕਦਾ ਹੈ?
ਹਾਲਾਂਕਿ ਪਿੰਡਾਂ ਦੀਆਂ ਹੀ ਨੇ, ਸਥਾਨਕ ਸਰਕਾਰਾਂ ਦੀਆਂ ਚੋਣਾਂ ਨਹੀਂ ਹੈ, ਸ਼ਹਿਰਾਂ ਦੀਆਂ ਨਹੀਂ ਹੈ। ਤੁਸੀਂ ਇਹਨੂੰ ਉਸ ਸਰਗਰਮੀ ਨਾਲ ਦੇਖਦੇ ਹੋ ਜਾਂ ਉਸ ਸਰਗਰਮੀ ਨਾਲ ਤੁਹਾਡੀ ਮੰਗ ਹੋ ਰਹੀ ਹੈ ਉਮੀਦਵਾਰਾਂ ਦੀ ਵੀ ਤੁਸੀਂ ਸਾਡੇ ਹਲਕੇ ਜ਼ਰੂਰ ਆਓ, ਸਾਡੇ ਜ਼ੋਨ 'ਚ ਜ਼ਰੂਰ ਆਓ?
ਸਾਰੀ ਮੰਗ ਹੋ ਰਹੀ ਹੈ ਜੀ ਇਸੇ ਤਰ੍ਹਾਂ ਦੀ, ਸਾਡੇ ਹਲਕੇ 'ਚ ਆਓ, ਜ਼ਰੂਰ ਆਓ। ਪਰ ਮੈਂ ਇੱਕ ਗੱਲ ਗਿਣਦਾ ਕਿ ਜੇ ਅਸੀਂ ਇਹਨਾਂ ਚੋਣਾਂ ਦੇ ਵਿੱਚ ਕਾਗਜ਼ ਕੈਂਸਲ ਕਰਾ ਕੇ ਜਾਂ ਧੱਕੇ ਨਾਲ ਇਲੈਕਸ਼ਨ ਜਿੱਤ ਕੇ ਜਾਂ ਕਿਸੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਸਿਰ 'ਤੇ ਇਲੈਕਸ਼ਨ ਜਿੱਤ ਕੇ ਜਾਂਦੇ ਹਾਂ, ਤੇ ਅਸੀਂ ਭੁਲੇਖੇ 'ਚ ਰਵਾਂਗੇ। ਲੋਕਾਂ ਦਾ ਜਿਹੜਾ ਫਤਵਾ ਉਹ ਸਾਡੇ ਸਾਹਮਣੇ ਆਊਗਾ। ਅਸੀਂ ਜੇ ਸਾਡੇ 'ਚ ਕੋਈ ਕਮਜ਼ੋਰੀਆਂ ਹੋਈਆਂ ਤਾਂ ਉਸ ਇਲੈਕਸ਼ਨ ਨੂੰ ਵੇਖ ਕੇ ਅਸੀਂ ਕੱਢ ਸਕਦੇ ਹਾਂ। ਸਾਡੇ ਲਈ ਇਹ ਬਹੁਤ ਵੱਡਾ ਇਮਤਿਹਾਨ ਹੋਊਗਾ। ਜਿਵੇਂ ਆਪਾਂ ਸੈਮੀ ਫਾਈਨਲ ਕਹਿ ਲਓ ਤੇ ਪ੍ਰੀ ਟੈਸਟ ਕਹਿ ਲਓ, ਉਹ ਇਹਦੇ ਲਈ ਬਹੁਤ ਜ਼ਰੂਰੀ ਹੈ ਚੋਣਾਂ ਦੇ ਵਿੱਚ ਜਾਣਾ। ਜਿਹੜੇ ਇਨਸਾਨ ਚੋਣਾਂ ਦੇ ਵਿੱਚ ਜਾਣ ਤੋਂ ਡਰਦੇ ਆ, ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਐਮਸੀਆਂ ਦੇ ਕਾਗਜ਼ ਨਹੀਂ ਭਰਨ ਦਿੱਤੇ ਗਏ, ਪੰਚਾਇਤਾਂ ਦੇ ਕਾਗਜ਼ ਨਹੀਂ ਭਰਨ, ਜਿਹੜੀਆਂ ਸਰਕਾਰਾਂ ਡਰਦੀਆਂ ਉਹ ਸਰਕਾਰਾਂ ਹੁੰਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਜਾਣ ਤੋਂ ਡਰਦੀਆਂ। ਅੱਜ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਚੋਣਾਂ ਹੋ ਰਹੀਆਂ। ਇਹ ਐਡੀ ਵੱਡੀ ਤਾਦਾਦ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਚੋਣਾਂ ਹੋ ਰਹੀਆਂ, ਨਹੀਂ ਤਾਂ ਅੱਗੇ 50-50%, 70%, ਜਿਵੇਂ ਕਈ ਹਲਕਿਆਂ ਦੇ ਵਿੱਚ 90-90% ਕਾਗਜ਼ ਹੀ ਪਾੜ ਦਿੱਤੇ ਜਾਂਦੇ ਸੀ, ਕਾਗਜ਼ ਰੱਦ ਕਰਾ ਦਿੱਤੇ।
ਬਿਲਕੁਲ, ਮੈਂ ਚੋਣ ਕਮਿਸ਼ਨ ਦਾ ਅੱਜ ਪੜ੍ਹ ਰਿਹਾ ਸੀਗਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਸਿਰਫ 3 ਉਮੀਦਵਾਰ ਸਰਬਸੰਮਤੀ ਨਾਲ ਚੁਣੇ ਗਏ ਨੇ ਤੇ ਪੰਚਾਇਤ ਸੰਮਤੀ ਦੇ ਜਿਹੜੇ ਨੇ ਉਹ ਤਕਰੀਬਨ 32 ਉਮੀਦਵਾਰ ਜਿਹੜੇ ਪੰਜਾਬ ਦੇ ਵਿੱਚ ਚੁਣੇ ਗਏ ਨੇ। ਹਾਲਾਂਕਿ ਕੁਝ ਥਾਵਾਂ ਦੇ ਉੱਤੇ ਕਾਂਗਰਸ ਨੇ ਬਾਈਕਾਟ ਕੀਤਾ। ਚਾਰ ਪਾਰਟੀਆਂ ਚੋਣ ਲੜ ਰਹੀਆਂ ਨੇ। ਅੱਗੇ ਹੁੰਦਾ ਸੀਗਾ ਕਾਂਗਰਸ ਤੇ ਅਕਾਲੀ ਦਲ, ਹੁਣ ਆਮ ਆਦਮੀ ਪਾਰਟੀ। ਤੁਸੀਂ ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸਾਡਾ ਮੁਕਾਬਲਾ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਨਾਲ ਹੈ ਤੇ bjp ਵੀ ਚੋਣ ਲੜ ਰਹੀ ਹੈ। ਚਾਰ ਪਾਰਟੀਆਂ ਦੇ ਵਿੱਚੋਂ ਤੁਸੀਂ ਇਹਨਾਂ ਚੋਣਾਂ ਦੀ ਪਰਫਾਰਮੈਂਸ 4 ਸਾਲਾਂ ਦੇ ਆਧਾਰ ਨੂੰ ਦੇਖਦੇ ਹੋ ਜਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ ਉਹਦੀ ਤਿਆਰੀ ਵਜੋਂ ਦੇਖਦੇ ਹੋ?
4 ਸਾਲਾਂ ਦੀ ਜਿਹੜੀ ਕੀਤੇ ਕੰਮ ਹੈ ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਉਹਨਾਂ ਲਈ ਉਸ ਆਧਾਰ 'ਤੇ ਅਸੀਂ ਵੋਟਾਂ ਮੰਗ ਰਹੇ ਹਾਂ ਤੇ ਉਹਨਾਂ ਨੂੰ ਹੀ ਆਧਾਰ ਬਣਾ ਕੇ ਅਸੀਂ ਚੋਣਾਂ ਲੜਾਂਗੇ।
ਇੱਕ ਉਮੀਦਵਾਰਾਂ ਦੀ ਜਿਹੜੀ ਸੂਚੀ ਹੈ, ਹਾਲਾਂਕਿ ਤੁਸੀਂ ਰੂਲਿੰਗ ਪਾਰਟੀ ਦੇ ਵਿੱਚੋਂ ਤੇ ਹਰ ਬੰਦਾ ਚਾਹੁੰਦਾ ਹੈ ਕਿ ਮੈਨੂੰ ਵੀ ਕੋਈ ਨੁਮਾਇੰਦਗੀ ਮਿਲੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਪੰਚਾਇਤ ਸਮਿਤੀ ਦੇ ਵਿੱਚ, ਉਹਦਾ ਸਿਲੈਕਸ਼ਨ ਦਾ ਕ੍ਰਾਈਟੇਰੀਆ ਤੁਹਾਨੂੰ ਕਿੰਨੀ ਕੁ ਮੁਸ਼ਕਲ ਆਈ? ਜਾਂ ਜਿਵੇਂ ਕਾਂਗਰਸ ਦਾ ਮੈਂ ਦੇਖ ਰਿਹਾ ਸੀਗਾ, ਸਾਬਕਾ ਮੁੱਖ ਮੰਤਰੀ ਸਰਦਾਰ ਹਰਚਰਨ ਸਿੰਘ ਬਰਾੜ ਦੇ ਪਿੰਡੋਂ ਇੱਕ ਬੰਦੇ ਨੇ ਕਾਂਗਰਸ ਦੇ ਕਾਗਜ਼ ਨੋਮੀਨੇਟ ਕੀਤੇ ਸਨ, ਨਾਮਜ਼ਦਗੀ ਕੀਤੇ ਸਨ, ਲੇਕਿਨ ਉਹ ਵਾਪਸ ਲੈ ਗਏ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਕਾਂਗਰਸ ਪਾਰਟੀ ਦੇ ਆਪਣੇ ਜੱਦੀ ਜ਼ਿਲ੍ਹੇ ਦੇ ਵਿੱਚ, ਜਿੱਥੋਂ ਦਾ ਜ਼ਿਲ੍ਹਾ ਪ੍ਰਧਾਨ, ਜਿੱਥੋਂ ਦਾ ਪੰਜਾਬ ਦਾ ਪ੍ਰਧਾਨ ਹੈ, ਉਹਨਾਂ ਦੇ ਹਲਕੇ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ। ਹਾਲਾਂਕਿ ਉਹ ਕਲੀਅਰ ਨਹੀਂ ਹੋ ਰਿਹਾ, ਆਪਣਾ ਰਾਜਾ ਕੁਝ ਹੋਰ ਦੱਸ ਰਿਹਾ ਹੈ। ਲੇਕਿਨ ਤੁਸੀਂ ਮੈਨੂੰ ਇਹ ਦੱਸੋ ਕਿ ਕ੍ਰਾਈਟੇਰੀਆ ਕਿਸ ਤਰ੍ਹਾਂ ਦਾ ਰਿਹਾ, ਉਮੀਦਵਾਰਾਂ ਦੇ ਵਿੱਚ ਕਿੰਨੀ ਕੁ ਦਿਲਚਸਪੀ ਸੀ, ਉਹਦੀ ਸਿਲੈਕਸ਼ਨ ਕਿੱਦਾਂ ਹੋਈ ਔਰ ਉਹਦੇ 'ਚ ਕੋਈ ਰੁੱਸੇ ਵੀ ਹੋਣੇ, ਕੋਈ ਨਾਰਾਜ਼ ਵੀ ਹੋਏ ਹੋਣੇ ਆ ਜਾਂ ਕੋਈ ਇਸ ਤਰ੍ਹਾਂ ਦਾ ਨਹੀਂ?
ਤੁਸੀਂ ਸ਼ਾਇਦ ਦੇਖਿਆ ਹੋਣਾ, ਜਦੋਂ ਅਸੀਂ ਉਮੀਦਵਾਰ ਫਾਈਨਲ ਕੀਤੇ ਆ, ਅਸੀਂ ਲਿਸਟ ਨਹੀਂ ਜਾਰੀ ਕੀਤੀ। ਅਸੀਂ ਘੱਟੋ ਘੱਟ ਜੇ ਬਲਾਕ ਸੰਮਤੀ ਦਾ ਕੈਂਡੀਡੇਟ ਹੈ ਤਾਂ ਉਹਨੂੰ 20-50 ਬੰਦਿਆਂ 'ਚ ਸਿਲੈਕਟ ਕਰਕੇ ਠੱਲ ਕੇ ਉਹਦੇ ਸਰੋਪਾ ਪਾਇਆ ਜਾਂ ਉਹਨੂੰ ਹਾਰ ਪਾਈ ਹੈ।
ਪਹਿਲਾਂ ਸਹਿਮਤੀ ਲਈ ਗਈ?
ਹਾਂ, ਉਹ ਸੀ ਸਹਿਮਤੀ। ਜਦੋਂ ਆਪਾਂ ਕਮਰੇ 'ਚ ਬਹਿ ਕੇ ਲਿਸਟਾਂ ਜਾਰੀ ਕਰਦੇ ਹਾਂ, ਉਹ ਸਹਿਮਤੀ ਨਹੀਂ ਹੁੰਦੀ। ਇਸ ਕਰਕੇ ਸਾਡੇ ਕੋਲੇ ਕੋਈ ਵੀ ਇਹੋ ਜਿਹਾ ਹਲਕਾ ਨਹੀਂ ਆਇਆ ਜਿਹਦੇ ਵਿੱਚ ਅਸੀਂ ਸਹਿਮਤੀ ਨਾ ਲਈ ਹੋਵੇ।
ਉਮੀਦਵਾਰਾਂ ਦੀ ਚੋਣ ਹੋ ਗਈ, ਹੁਣ ਮੁਕਾਬਲਾ ਤੁਹਾਡਾ ਆਪੋਜੀਸ਼ਨ ਕਾਂਗਰਸ ਨਾਲ ਹੈ, ਅਕਾਲੀ ਦਲ ਨਾਲ ਹੈ ਜਾਂ bjp ਨਾਲ ਹੈ, ਜਾਂ ਤੁਸੀਂ ਆਪਣੇ ਮੁਕਾਬਲੇ 'ਚ ਖੁਦ ਆਪ ਹੋ ਜਾਂ ਆਪਣੀ ਕਾਰਗੁਜ਼ਾਰੀ ਦੇ ਉੱਤੇ ਹੋ?
ਮੁਕਾਬਲਾ ਅਲੱਗਾ ਅਲੱਗਾ ਜੀ। ਕਿਸੇ ਬਲਾਕ ਸੰਮਤੀ 'ਚ ਕਿਸੇ ਕੈਂਡੀਡੇਟ ਨਾਲ ਮੁਕਾਬਲਾ, ਕਦੇ ਕਿਸੇ ਕੈਂਡੀਡੇਟ ਨਾਲ ਹੈ, ਕਿਉਂਕਿ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਉਦੋਂ ਤੱਕ ਹਰੇਕ ਹੀ ਮੁਕਾਬਲਾ ਕਹਿੰਦਾ ਹੈ। ਜੇ ਤੁਸੀਂ ਕਾਂਗਰਸ ਨੂੰ ਪੁੱਛੋਗੇ, ਉਹ ਮੁਕਾਬਲੇ 'ਚ ਆ ਜਾਊਗਾ। ਜੇ ਤੁਸੀਂ ਅਕਾਲੀ ਦਲ ਨੂੰ ਪੁੱਛੋਗੇ, ਉਹ ਕਹਿਣਗੇ ਅਸੀਂ ਮੁਕਾਬਲੇ 'ਚ ਹਾਂ ਜੀ। ਭਾਜਪਾ ਨੂੰ ਪੁੱਛਣਗੇ, ਉਹ ਕਹਿਣਗੇ ਅਸੀਂ ਮੁਕਾਬਲੇ 'ਚ ਹਾਂ ਜੀ। ਪਰ ਅਸੀਂ ਜਿਹੜੀ ਇਹ ਉਮੀਦ ਰੱਖਦੇ ਹਾਂ ਕਿ ਅਸੀਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿੱਤਾਂਗੇ।
ਜੇ ਹੁਣ ਆਪਾਂ ਮੌਜੂਦਾ ਦੀ ਗੱਲ ਕਰੀਏ, ਕਾਂਗਰਸ ਵੀ ਕਹਿ ਰਹੀ ਹੈ ਤੇ ਅਕਾਲੀ ਦਲ ਵੀ ਕਹਿ ਰਿਹਾ ਕਿ ਸੀਆਰਪੀਐਫ ਲਾਈ ਜਾਵੇ, ਸੈਂਟਰਲ ਫੋਰਸਸ ਲਾਈ ਜਾਣ। ਤੁਸੀਂ ਸੰਤੁਸ਼ਟ ਹੋ ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਤੋਂ, ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ?
ਜ਼ਰੂਰ ਜੀ। ਮੈਂ ਆਪ ਚਾਹੁੰਦਾ ਕਿ ਬਹੁਤ ਸਖਤੀ ਨਾਲ ਚੋਣਾਂ ਕਰਵਾਈਆਂ ਜਾਣ, ਕਿਸੇ ਬੂਥ 'ਤੇ ਕੋਈ ਡਰ ਭੈ ਨਾ ਹੋਵੇ। ਨਾ ਅਸੀਂ ਕਿਹੜਾ ਕੋਈ ਗੈਂਗਸਟਰਾਂ ਨੂੰ ਜਾਂ ਗਲਤ ਬੰਦਿਆਂ ਨੂੰ ਟਿਕਟਾਂ ਦੇਣੀਆਂ ਵੀ ਉਹ ਜਾ ਕੇ ਕਬਜ਼ੇ ਕਰਨਗੇ। ਸਾਡਾ ਤਾਂ ਵੋਟਰ ਸ਼ਰੀਫ ਇਨਸਾਨ ਆ। ਸਾਡਾ ਇੱਕ ਵੀ ਇਹੋ ਜਿਹਾ ਕੈਂਡੀਡੇਟ ਨਹੀਂ ਜਿਹਦੇ 'ਤੇ ਕਿਸੇ ਕਿਸਮ ਦਾ ਪਰਚਾ ਦਰਜ ਹੋਵੇ।
ਮੁਕਤਸਰ ਜ਼ਿਲ੍ਹੇ ਦੇ ਵਿੱਚ ਤੁਸੀਂ ਕੀ ਆਸ ਰੱਖਦੇ ਹੋ ਕਿ ਲੋਕ ਉਮੀਦਵਾਰ ਜਿਹੜੇ ਨੇ ਉਹ ਕੀ ਸੋਚ ਕੇ ਵੋਟ ਪਾਉਣ ਔਰ ਕਿਉਂ ਵੋਟ ਪਾਉਣ? ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਚੋਣ ਇੱਕੋ ਹੀ ਬੰਦੇ ਨੇ ਦੋ ਵੋਟਾਂ ਪਾਉਣੀਆਂ ਨੇ, ਵੋਟਾਂ ਦੀ ਗਿਣਤੀ ਜਿਹੜੀ ਆ ਉਹ ਜ਼ਿਆਦਾ ਹੋਵੇ। ਅਨੁਪਾਤ ਹਰ ਵਾਰੀ ਹੁੰਦਾ ਕਿ 60% ਪੋਲਿੰਗ ਹੁੰਦੀ ਹੈ। ਤੁਸੀਂ ਇਹਦੇ ਲਈ ਕੋਈ ਖਾਸ ਐਫਰਟ ਕਰ ਰਹੇ ਹੋ ਵੀ 80% ਜਾਂ 90% ਪੋਲਿੰਗ ਹੋਵੇ?
ਐਫਰਟ ਤਾਂ ਇਹੀ ਹੈ ਵੀ ਲੋਕਾਂ 'ਚ ਪਹੁੰਚ ਕਰਕੇ ਕਰਾਉਣੀ ਹੈ। ਵਰਕਰਾਂ ਨੇ ਜਿਹੜੀ ਪੋਲਿੰਗ ਕਰਾਉਣੀ ਹੈ, ਉਹ ਵਰਕਰਾਂ 'ਤੇ ਡਿਪੈਂਡ ਕਰਦੀ ਹੁੰਦੀ ਹੈ। ਜਿਸ ਪਿੰਡ ਦੇ ਵਰਕਰ ਘਰ ਘਰ ਜਾ ਕੇ ਵੋਟਰ ਨੂੰ ਅਪੀਲ ਕਰਦੇ ਅਤੇ ਉਹਨੂੰ ਲੈ ਕੇ ਜਾਂਦੇ ਹੈ, ਉਹ ਉੱਥੇ ਵੋਟ ਨੈਚੁਰਲੀ ਵੱਧ ਹੋ ਜਾਂਦੀ ਹੈ ਜਾਂ ਉਤਸ਼ਾਹ ਵੱਧ ਹੁੰਦਾ ਕੰਮਾਂ ਦੇ ਲੈ ਕੇ। ਕਿਸੇ ਦਾ ਕੋਈ ਖਾਲਾ ਬਣਿਆ, ਕਿਸੇ ਦਾ ਕੋਈ ਮਕਾਨ ਦੇ ਪੈਸੇ ਆਏ, ਕੋਈ ਹੋਰ ਚੀਜ਼ ਬਣੀ ਹੈ, ਸਕੂਲਾਂ ਦਾ ਹਾਲਾਤ ਸੁਧਰ। ਸਭ ਤੋਂ ਵੱਧ ਜਿਹੜਾ ਉਤਸ਼ਾਹ ਨਜ਼ਰ ਆ ਰਿਹਾ, ਉਹ ਗਰੀਬ ਮਾਪਿਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਨਜ਼ਰ ਆ ਰਿਹਾ ਪੰਜਾਬ ਸਰਕਾਰ ਦੇ ਸਕੂਲਾਂ ਦੇ ਕੰਮਾਂ ਨੂੰ ਲੈ ਕੇ। ਗਰੀਬ ਪਰਿਵਾਰਾਂ ਦੇ ਵਿੱਚ ਵੱਡਾ ਉਤਸ਼ਾਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ ਰਿਹਾ, ਹਸਪਤਾਲਾਂ ਨੂੰ ਲੈ ਕੇ, ਬਿਜਲੀ ਫ੍ਰੀ ਨੂੰ ਲੈ ਕੇ, ਇਹ ਸਾਰੇ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੀ ਉਤਸ਼ਾਹ ਹੈਗਾ ਬਹੁਤ ਜ਼ਿਆਦਾ ਤਾਦਾਦ 'ਚ। ਗਰੀਬ ਪਰਿਵਾਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆਪਦੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਹੈ ਕਿ ਸਕੂਲਾਂ ਦੀ ਹਾਲਤ ਬਹੁਤ ਸੁਧਾਰੀ ਗਈ।
ਬਰਾੜ ਸਾਹਿਬ, ਇਹ ਪੰਚਾਇਤੀ ਚੋਣਾਂ ਤੋਂ ਹਟ ਕੇ ਇੱਕ ਸਵਾਲ ਹੋਰ ਹੈ ਕਿ ਮੁਕਤਸਰ ਸਾਹਿਬ ਦਾ ਜਿਹੜਾ ਆਪਣਾ 40 ਮੁਕਤਿਆਂ ਦੀ ਧਰਤੀ ਹੈ, ਕੁਝ bjp ਦੇ ਲੋਕ ਇਹ ਦਾਅਵਾ ਕਰ ਰਹੇ ਆ ਕਿ ਕੇਂਦਰ ਸਰਕਾਰ ਦਾ ਪੈਸਾ 135 ਕਰੋੜ ਜਾਂ 145 ਕਰੋੜ, ਉਹ ਪਾਰਟਿਕੂਲਰ ਫਿਗਰ ਤੁਸੀਂ ਦੱਸ ਸਕਦੇ ਹੋ, ਕਿ ਉਹ ਪੈਸਾ ਕੇਂਦਰ ਸਰਕਾਰ ਦਾ ਹੈ ਤੇ ਪੰਜਾਬ ਸਰਕਾਰ ਦਾ ਉਹਦੇ ਤੇ ਕੋਈ ਹੱਕ ਨਹੀਂ, ਤੇ ਵਿਧਾਇਕ ਜਿਹੜੇ ਨੇ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ, ਉਹਨੂੰ ਪੰਜਾਬ ਸਰਕਾਰ ਦਾ ਦੱਸ ਕੇ ਗੁੰਮਰਾਹ ਕਰ ਰਹੇ ਨੇ। ਇਸ ਗੱਲ 'ਚ ਕਿੰਨੀ ਸੱਚਾਈ ਹੈ? ਇਹ ਜ਼ਰੂਰ ਇਹ ਕਲੀਅਰ ਕਰਿਓ ਇਹਨੂੰ।
ਮੈਂ ਵੈਸੇ ਤਾਂ ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਪਿਆ। ਮੈਂ ਤਾਂ ਇਹ ਕਹਿਣਾ ਕਿ ਉਹ ਪੈਸਾ ਜਿਹੜਾ ਸੈਂਟਰ ਸਰਕਾਰ ਦਾ, ਸੈਂਟਰ ਦੇ ਵਿੱਚ bjp ਦੀ 10 ਸਾਲ 15 ਸਾਲ ਸਰਕਾਰ ਰਹੀ, ਥੱਲੇ ਅਕਾਲੀ ਦਲ ਦੀ ਸਰਕਾਰ ਸੀਗੀ, ਉਹ ਪੈਸਾ ਉਦੋਂ ਕਿਉਂ ਨਹੀਂ ਆ ਸਕਿਆ? ਉਹਦਾ ਕਾਰਨ ਕੀ ਸੀ ਵੀ ਕੀ ਇਹ ਦੱਸਦੇ ਆ, ਇਹ ਉਦੋਂ ਕਿਉਂ ਨਹੀਂ ਲਿਆ ਸਕੇ? ਦੂਜੀ ਗੱਲ ਇਹ ਹੈ ਕਿ ਕਦੇ ਵੀ ਜਿਹੜੇ ਸਟੇਟ ਦੇ ਪੈਸੇ ਆਉਂਦੇ ਆ, ਉਹ ਸੈਂਟਰ ਦਾ ਜਿਹੜਾ ਸਾਥੋਂ ਟੈਕਸ ਲੈਂਦੀ ਹੈ, 12% GST centre ਨੂੰ ਜਾਂਦਾ ਹੈ ਔਰ ਸੈਂਟਰ ਨੇ ਉਹ ਵਾਪਸ ਕਰਨਾ ਹੁੰਦਾ ਉਹਨਾਂ ਸਕੀਮਾਂ ਦੇ ਤਹਿਤ। ਉਹ ਪੈਸਾ ਸੈਂਟਰ ਦਾ ਨਹੀਂ ਹੁੰਦਾ, ਉਹ ਸਾਡੇ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਟੈਕਸ ਭਰ ਭਰ ਕੇ ਸੈਂਟਰ ਨੂੰ ਪੇ ਕੀਤਾ।
ਹਾਂ, ਟੈਕਸ ਪੇਅਰ ਦਾ।
ਇਸੇ ਤਰ੍ਹਾਂ ਸੈਂਟਰ ਨੂੰ ਹੋਰ ਬਹੁਤ ਸਾਰੇ ਟੈਕਸ ਗਵਰਨਮੈਂਟ ਤੋਂ ਜਾਂਦੇ ਆ ਤੇ ਉਹ ਪੈਸੇ ਸਾਰੀਆਂ ਸਟੇਟਾਂ ਦੇ ਵਿੱਚ, ਭਾਵੇਂ ਦੀ bjp ਦੀ ਸਰਕਾਰ ਹੈ, ਭਾਵੇਂ ਦੀ ਕਾਂਗਰਸ ਦੀ ਸਰਕਾਰ ਹੈ, ਭਾਵੇਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੈਂਟਰ ਸਰਕਾਰ ਨੂੰ ਉਹ ਪੈਸੇ ਵਾਪਸ ਕਰਨੇ ਹੀ ਪੈਂਦੇ ਆ। ਜੇ ਨਹੀਂ ਕਰਨੇ ਪੈਂਦੇ ਤਾਂ ਉਹ ਅਸੀਂ ਕੋਰਟਾਂ ਰਾਹੀਂ ਲੈਣਾ, ਜਿਵੇਂ ਆਰਡੀਐਫ ਫੰਡ ਰੋਕਿਆ ਹੋਇਆ, ਪਰ ਅਸੀਂ ਕੋਰਟ 'ਚ ਗਈ ਹੋਈ ਹੈ ਸਰਕਾਰ, ਪੰਜਾਬ ਦੀ ਸਰਕਾਰ ਆਰਡੀਐਫ ਫੰਡ ਦੀ ਖਾਤਰ ਕੋਰਟ 'ਚ ਗਈ ਹੈ। ਤੇ ਉਹ ਮੈਂ ਤਾਂ ਚਾਹੁੰਦਾ ਕਿ ਸੈਂਟਰ ਸਰਕਾਰ ਨੂੰ ਕੋਈ ਉਹ ਫੰਡ ਰੋਕਣੇ ਨਹੀਂ ਚਾਹੀਦੇ ਜਿਹੜੇ ਪੰਜਾਬ ਸਰਕਾਰ ਦੇ ਟੈਕਸਾਂ ਨਾਲ ਪੈਦਾ ਹੋਏ।
ਬਰਾੜ ਸਾਹਿਬ, ਇਹ ਕਿੰਨੀ ਅਮਾਉਂਟ ਹੈਗੀ ਹੈ ਤੇ ਉਹਦੇ ਮੁਕਤਸਰ ਦੇ ਲੱਗਣ ਦੇ ਨਾਲ ਮੁਕਤਸਰ ਦੀ ਜਨਤਾ ਨੂੰ ਕੀ ਕੀ ਫਾਇਦਾ ਹੋਏਗਾ, ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਾਂ ਹੈਲਥ ਸਰਵਿਸ ਦੇ ਵਿੱਚ ਜਾਂ ਵਾਟਰ ਵਰਕਸ ਦੇ ਵਿੱਚ ਜਾਂ ਸੀਵਰੇਜ ਦੇ ਵਿੱਚ, ਉਹ ਪਾਰਟਿਕੂਲਰ ਤੁਸੀਂ ਦੱਸ ਸਕਦੇ ਹੋ?
ਇਹ 139 ਕਰੋੜ ਰੁਪਏ ਦੀ ਜਿਹੜੀ ਹੈਗੀ ਹੈ ਰਾਸ਼ੀ ਹੈ, ਇਹਦੇ ਵਿੱਚ ਮੁਕਤਸਰ ਸ਼ਹਿਰ ਦਾ ਆਊਟਰ ਬਸਤੀਆਂ ਦਾ ਸਾਰਾ ਨਵਾਂ ਸੀਵਰ ਪੈਣਾ, ਉਹਦੇ ਵਿੱਚ ਫਾਟਕੋਂ ਪਾਰ ਸਾਡਾ ਏਰੀਆ ਕੁਛ ਜਿਹੜਾ ਪਹਿਲਾਂ ਤੋਂ, ਮਤਲਬ ਕਿ ਅੱਜ ਉੱਥੇ ਜਗ੍ਹਾ ਦੇ ਰੇਟ ਹੀ ਅੱਧੇ ਰਹਿ ਗਏ, ਉਸ ਏਰੀਏ ਦਾ ਵੀ ਸੀਵਰ ਨਵਾਂ ਪੈਣਾ ਹੈ, ਜਿਹੜਾ ਗੁਰੂ ਸਾਹਿਬ ਰੋਡ ਦੇ ਨਾਲ ਲੱਗਦੀਆਂ ਬਾਗ ਵਾਲੀ ਗਲੀ ਹੋ ਗਈ, ਜਿਹੜੀਆਂ ਜਿੰਨੀਆਂ ਵੀ ਉੱਥੇ ਗਲੀਆਂ, ਉਹਨਾਂ ਦੇ ਵਿੱਚ ਜਿੱਥੇ ਡੈਮੇਜ ਸੀਵਰ ਸੀਗਾ ਉਹਦਾ ਨਵਾਂ ਪੈਣਾ। ਇੱਕ ਵੱਡੀ ਪ੍ਰੈਸ਼ਰ ਪਾਈਪਲਾਈਨ ਜਿਹੜੀ ਸ਼ਹਿਰ ਚੋਂ ਬਾਹਰ ਕੱਢਣ ਲਈ ਮਾਡਲ ਟਾਊਨ ਤੋਂ ਅਸੀਂ ਕੱਲ੍ਹ ਜਾਂ ਅੱਜ ਜਾਂ ਕੱਲ੍ਹ ਸ਼ੁਰੂ ਕਰਾ ਦਿਆਂਗੇ। ਮਾਡਲ ਟਾਊਨ ਤੋਂ ਲੈ ਕੇ ਦੁਸਹਿਰਾ ਗਰਾਊਂਡ ਹੁੰਦੀ ਹੋਈ ਸਾਡੇ ਡਿਸਪੋਜ਼ਲ ਤੱਕ ਜਾਊਗੀ, ਉਹ ਹੈ। ਬਾਕੀ ਦੋ ਵਾਟਰ ਸਪਲਾਈ ਦੀਆਂ ਨਵੀਆਂ ਵੱਡੀਆਂ ਡਿੱਗੀਆਂ, ਜਿਨ੍ਹਾਂ ਦੇ ਬਣਨ ਨਾਲ ਪੰਜਾਬ ਮੁਕਤਸਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਘਾਟ ਨਹੀਂ ਰਹੂਗੀ। ਦੋ ਵੱਡੀਆਂ ਡਿੱਗੀਆਂ ਬਣਨੀਆਂ ਉੱਪਰ ਜਿਹੜੀਆਂ ਬਣਦੀਆਂ। ਸਾਰੇ ਵਾਟਰ ਸਪਲਾਈ ਦੀ ਜਿੱਥੇ ਮਿਕਸਜ ਹੈ, ਮਿਕਸਿੰਗ ਵਾਟਰ ਸੀਗਾ ਜਿਹੜਾ ਮਗਰਲੇ ਸਮੇਂ ਤੋਂ, ਕੋਈ ਮੇਰਾ ਖਿਆਲ 20 ਸਾਲਾਂ ਤੋਂ ਚੱਲਦਾ ਰਿਹਾ ਸੀ ਕਿ ਟੂਟੀਆਂ ਦੇ ਵਿੱਚ ਸੀਵਰ ਮਿਕਸ ਪਾਣੀ ਆਉਂਦਾ ਸੀ। ਉਹਨੂੰ ਰੋਕਣ ਲਈ ਸਾਰੀ ਵਾਟਰ ਸਪਲਾਈ ਦੀ ਪਾਈਪ ਨਵੀਂ ਪਊਗੀ ਇਹਦੇ ਨਾਲ।
ਜੀ, ਇੱਕ ਮੈਨੂੰ ਤੁਸੀਂ ਇਹ ਵੀ ਐਨਾਲਿਸਿਸ ਕੀਤਾ ਹੋਣਾ ਕਿ ਤੁਹਾਡੇ 4 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਤੇ ਇਹ ਤੋਂ ਪਹਿਲਾਂ ਦੀਆਂ ਜਿਹੜੀਆਂ ਵੀ ਸਰਕਾਰਾਂ ਰਹੀਆਂ, ਚਾਹੇ ਆਪੋਜੀਸ਼ਨ ਰਹੀ ਹੋਵੇ, ਚਾਹੇ ਉਹ ਰੂਲਿੰਗ ਪਾਰਟੀ ਰਹੀ ਹੋਵੇ, ਉਹਦੀ ਟੈਨਿਓਰ ਦੇ ਵਿੱਚ ਕਿੰਨਾ ਫੰਡ ਆਇਆ ਸੀ ਤੇ ਤੁਹਾਡੀ ਟੈਨਿਓਰ ਦੇ ਵਿੱਚ ਕਿੰਨਾ ਫੰਡ ਆਇਆ, ਇਹ ਕੋਈ ਐਨਾਲਿਸਿਸ ਤੁਸੀਂ ਕੀਤਾ ਜਾਂ ਨਹੀਂ ਹਾਲੇ ਤੱਕ?
ਨਹੀਂ, ਮੈਂ ਇਹੋ ਜਿਹਾ ਐਨਾਲਿਸਿਸ ਨਹੀਂ ਕੀਤਾ ਕਦੇ, ਕਿਉਂਕਿ ਮੈਂ ਕਦੇ ਵੀ ਇਹ ਕਹਿ ਕੇ ਨਹੀਂ ਕਰਦਾ ਕਿ ਮੈਂ ਕੀਤਾ। ਮੈਂ ਨਹੀਂ ਕਰ ਰਿਹਾ ਇਹ, ਮੈਨੂੰ ਉਹ 74-75 ਹਜ਼ਾਰ ਲੋਕ ਕਰ ਰਹੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ। ਉਹਨਾਂ ਦਾ ਹੀ ਦੇਣ ਹੈ ਕਿ ਮੈਂ ਇਸ ਕਰਨ ਜੋਗਾ ਹੋਇਆ ਅਤੇ ਮੈਂ ਕਰ ਰਿਹਾ। ਅਤੇ ਜੇ ਮੈਂ ਕਹੀ ਜਾਵਾਂ ਮੈਂ ਕੀਤਾ, ਮੈਂ ਕਰਤਾ, ਉਹ ਤਾਂ ਪਹਿਲਾਂ ਹੁੰਦੀ ਰਹੀ ਹੈ, ਲਗਾਤਾਰ ਹੀ ਹੁੰਦੀ ਰਹੀ ਹੈ, ਮੈਂ ਕਰਤਾ, ਉਹ ਕਰਤਾ। ਮੈਂ ਕੋਸ਼ਿਸ਼ ਕੋਈ ਚੀਜ਼ ਨਹੀਂ ਹੁੰਦੀ। ਲੋਕ ਜੋ ਜਿਹਨੂੰ ਬਣਾਉਂਦੇ ਆ, ਉਹਦੇ ਹੱਥ 'ਚ ਪਾਵਰ ਦਿੰਦੇ ਆ ਤਾਂ ਉਹ ਕਰ ਸਕਦਾ। ਜੇ ਲੋਕ ਪਾਵਰ ਨਹੀਂ ਦਿੰਦੇ ਤਾਂ ਅਸੀਂ ਕੀ ਕਰਨ ਜੋਗੇ ਸੀ?
ਬਿਲਕੁਲ। ਬਰਾੜ ਸਾਹਿਬ, 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਮੁਕਤਸਰ ਦੀਆਂ ਨਗਰ ਕੌਂਸਲ ਦੀਆਂ ਚੋਣਾਂ ਵੀ ਆ ਰਹੀਆਂ ਨੇ। ਹੁਣ ਇਹ ਵੀ ਇੱਕ ਮਿੱਥ ਜਾਂ ਇੱਕ ਸਰਵੇ ਹੋ ਰਿਹਾ, ਜਨਗਣਨਾ ਵੀ ਹੋ ਰਹੀ ਹੈ, ਹੱਦਬੰਦੀ ਵੀ ਹੋ ਰਹੀ ਹੈ, ਕੀ ਵਾਰਡ ਵੱਧ ਰਹੇ ਨੇ ਜਾਂ ਨਗਰ ਨਿਗਮ ਬਣਨ ਦੀ ਕੋਈ ਪ੍ਰਪੋਜ਼ਲ ਤੁਸੀਂ ਲੈ ਕੇ ਗਏ ਹੋ? ਜਿਵੇਂ ਮੋਗਾ ਨਗਰ ਨਿਗਮ ਬਣ ਗਿਆ, ਅਬੋਹਰ ਨਗਰ ਨਿਗਮ ਬਣ ਗਿਆ, ਪਹਿਲਾਂ ਪੰਜ ਹੀ ਨਗਰ ਨਿਗਮ ਸੀਗੇ ਵੱਡੇ ਸ਼ਹਿਰ, ਤੇ ਹੌਲੀ ਹੌਲੀ ਜਿਵੇਂ ਹੁਣ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਵੀ ਤੁਸੀਂ ਲੈ ਕੇ ਜਾ ਰਹੇ ਹੋ?
ਉਹ ਸਾਡੇ ਕੋਲੋਂ ਆਪਦੇ ਕੋਲੋਂ ਇਹ ਪ੍ਰਪੋਜ਼ਲ ਭੇਜੀ ਗਈ ਕਿ ਮੁਕਤਸਰ ਨੂੰ ਨਗਰ ਨਿਗਮ ਬਣਾਇਆ ਜਾਵੇ। ਬਾਕੀ ਉੱਤੇ ਡਿਪਾਰਟਮੈਂਟ ਦੀ ਕੀ ਕ੍ਰਾਈਟੇਰੀਆ ਉਹਨੂੰ ਬਣਾਉਣ ਦਾ, ਉਹ ਪੂਰੇ ਹੁੰਦੇ ਆ, ਨਹੀਂ ਹੁੰਦੇ, ਵਾਰਡ ਵੱਧਦੇ, ਨਹੀਂ ਵੱਧਦੇ, ਇਹ ਉਹਨਾਂ ਨੂੰ ਪਤਾ। ਅਸੀਂ ਆਪਦੇ ਕੋਲੋਂ ਡਿਮਾਂਡ ਕਰੀ ਬੈਠੇ ਹਾਂ ਵੀ ਇਹਨੂੰ ਨਗਰ ਨਿਗਮ ਬਣਾਇਆ ਜਾਵੇ।
ਜੀ, ਲਾਸਟ 'ਚ ਵੋਟਰਾਂ ਨੂੰ ਕੀ ਮੈਸੇਜ ਹੈ ਤੁਹਾਡਾ? ਵੋਟਰ ਕਿਸ ਨੂੰ ਕੀ ਸੋਚ ਕੇ ਔਰ ਕਿਉਂ ਵੋਟ ਜਿਹੜਾ ਉਹ ਕਰਨ ਔਰ ਵੱਧ ਤੋਂ ਵੱਧ ਵੋਟ ਜਿਹੜੀ ਪੋਲਿੰਗ ਹੋ ਸਕੇ ਤਾਂ ਜੋ ਲੋਕਤੰਤਰ ਦਾ ਜਿਹੜਾ ਹੱਕ ਹੈ ਉਹਨੂੰ ਆਜ਼ਾਦੀ ਨਾਲ ਮਾਣ ਸਕਣ?
ਲੋਕ ਜਿਹੜੇ ਆ ਉਹਨਾਂ ਨੂੰ ਵੋਟ ਜ਼ਰੂਰ ਕਰਨੀ ਚਾਹੀਦੀ ਹੈ, ਹਰ ਹਾਲਤ 'ਚ ਕਰਨੀ ਚਾਹੀਦੀ ਹੈ, ਕਿਉਂਕਿ ਜੇ ਲੋਕ ਕਿਸੇ ਵੀ ਕਾਰਨ, ਸਮਝ ਲਓ ਕਿ ਮੈਂ ਕਿਸੇ ਨੂੰ ਨਹੀਂ ਕਹਿਣਾ ਚਾਹੁੰਦਾ, ਕੋਈ ਮੈਂ ਖੜ੍ਹਾ ਹੈ, ਮੇਰੇ ਨਾਲ ਕੋਈ ਚਾਰ ਬੰਦੂਕਧਾਰੀ ਖੜ੍ਹੇ ਹੈ ਅਤੇ ਉਹ ਤੋਂ ਡਰ ਕੇ ਲੋਕ ਵੋਟ ਨਹੀਂ ਕਰਦੇ, ਅਤੇ ਹੌਲੀ ਹੌਲੀ ਕਰਕੇ ਲੋਕਾਂ ਦਾ ਜਿਹੜਾ ਵੋਟ ਦਾ ਅਧਿਕਾਰ ਇਹਨਾਂ ਡਰਾਂ ਦੇ ਥੱਲੇ ਆ ਜਾਊਗਾ। ਉਹ ਨਹੀਂ ਆਉਣਾ ਚਾਹੀਦਾ। ਲੋਕਾਂ ਨੂੰ ਵੋਟ ਕਰਨੀ ਚਾਹੀਦੀ ਹੈ। ਜਿਸ ਬੰਦੇ ਨੂੰ ਤੁਸੀਂ ਵੋਟ ਪਾਉਣ ਗਏ ਹੋ, ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਅਤੇ ਕਿਸ ਪਾਰਟੀ ਨੇ ਹੁਣ ਤੱਕ ਕੀ ਕੀਤਾ। ਜਿਸ ਬੰਦੇ ਨੂੰ ਤੁਸੀਂ ਵੋਟ ਕਰਨ ਗਏ ਹੋ, ਉਹਦਾ ਆਪਦਾ ਬੈਕਗਰਾਊਂਡ ਕੀ ਹੈ। ਜਿਸ ਬੰਦੇ ਨੂੰ ਤੁਸੀਂ ਵੋਟ ਕਰ ਰਹੇ ਹੋ, ਉਹ ਸਮਾਜ ਦੇ ਵਿੱਚ ਕਿਸ ਤਰ੍ਹਾਂ ਵਿਚਰਿਆ, ਕੰਮ ਆ ਰਿਹਾ ਕਿ ਨਹੀਂ ਆ ਰਿਹਾ।
ਇਸ ਕਰਕੇ ਮੈਂ ਚਾਹੁੰਦਾ ਕਿ ਵੋਟ ਜਿਹੜਾ ਬਹੁਤ ਹੀ ਸੋਚ ਸਮਝ ਕੇ ਕਰਨੀ ਚਾਹੀਦੀ। ਮੈਂ ਨਹੀਂ ਕਹਿੰਦਾ ਕਿ ਸੋਚ ਸਮਝ ਕੇ ਅਸੀਂ ਚੰਗੇ ਹਾਂ, ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵੀ ਕਿ ਅਸੀਂ ਵੋਟ ਕਰ ਰਹੇ ਹਾਂ ਤੇ ਕੀ ਉਦੋਂ ਜਦੋਂ ਅਸੀਂ ਪਹਿਲਾਂ ਸੀਗੇ ਉਦੋਂ ਇਹ ਕੰਮ ਹੋਏ, ਕੀ ਇਹ ਅੱਜ ਉਦੋਂ ਚੰਗੇ ਕੰਮ ਹੋਏ ਕਿ ਮਾੜੇ ਕੰਮ ਹੋਏ, ਇਹ ਸੋਚ ਕੇ ਲੋਕਾਂ ਨੂੰ ਵੋਟ ਕਰਨੀ ਚਾਹੀਦੀ।
ਸੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਸੰਬੰਧੀ ਜਗਦੀਪ ਸਿੰਘ ਕਾਕਾ ਬਰਾੜ ਨੇ ਆਪਣੀ ਜਿਹੜੀ ਗੱਲ ਰੱਖੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ 14 ਦਸੰਬਰ ਨੂੰ ਜਦੋਂ ਇਹ ਚੋਣਾਂ ਹੋਣਗੀਆਂ, 17 ਦਸੰਬਰ ਨੂੰ ਨਤੀਜੇ ਹੋਣਗੇ, ਤਾਂ ਉਦੋਂ ਰਿਜ਼ਲਟ ਪਤਾ ਲੱਗੇਗਾ। ਔਰ ਚੰਗੀ ਗੱਲ ਇਹ ਰਹੀ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਤੇ ਬਹੁਤ ਘੱਟ ਉਮੀਦਵਾਰਾਂ ਦੇ ਕਾਗਜ਼ਾਤ ਜਿਹੜੇ ਨੇ, ਨਾਮਜ਼ਦਗੀ ਪੱਤਰ, ਉਹ ਰੱਦ ਹੋਏ ਨੇ। ਉਹ ਪ੍ਰਸ਼ਾਸਨ ਨੇ ਵੀ ਦੱਸਿਆ ਕਿ ਉਹਦੇ ਕਾਰਨ ਕੀ ਨੇ ਤੇ ਕਈ ਥਾਵਾਂ ਦੇ ਉੱਤੇ ਜਿਵੇਂ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੇ ਆਪਣੇ ਆਪ ਕਾਗਜ਼ ਵਾਪਸ ਲਏ ਨੇ, ਹੁਣ ਤੱਕ ਦਾ ਉਹਨਾਂ ਦਾ ਦਾਅਵਾ ਹੈ। ਸੋ ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਤੇ ਬਰਾੜ ਸਾਹਿਬ, thank you ਤੁਹਾਡਾ ਸਮਾਂ ਦੇਣ ਦੇ ਲਈ ਔਰ ਤੁਹਾਡਾ ਵੀ ਸਮਾਂ ਦੇਣ ਦੇ ਲਈ ਬਹੁਤ ਧੰਨਵਾਦ, ਸ਼ੁਕਰੀਆ।